ਸਾਡਾ ਮਾਮਲਾ ਜੀ ਜਿਹੜਾ ਭਾਰਤੀ ਕਿਸਾਨ ਜੁਨੀ ਚਡੋਨੀ ਸਲੱਖਣ ਸਿੰਘ ਮੰਡ ਜ਼ਿਲ੍ਹਾ ਬੈਸ ਪ੍ਰਧਾਨ ਸਾਡਾ ਅੱਜ ਮਸਲਾ ਆ ਇੱਕੋ ਅਸੀਂ ਬੜੀ ਚਿਰ ਤੋਂ ਇਸ ਮਸਲੇ ਦੇ ਉੱਤੇ ਗੰਭੀਰ ਆਪਣੇ ਮੁੱਦੇ ਉਠਾਉਂਦੇ ਆ ਰਹੇ ਹਾਂ ਪਰ ਸਰਕਾਰ ਦੇ ਕੰਨ ਤੱਕ ਕੋਈ ਜੂਨ ਨਹੀਂ ਸਰ ਕਰੀ ਇਹਦੇ ਵਾਸਤੇ ਪਰ ਅਸੀਂ ਸੀਐਮ ਸਾਹਮਣੇ ਵੀ ਇਹਦੀਆਂ ਪਾ ਕੇ ਦੇਖ ਲਈਆਂ ਵੀ ਜਿਹੜਾ ਸਾਡਾ ਮੱਤੇਵਾੜੇ ਜੰਗਲ ਤੋਂ ਮੱਤੇਵਾੜੇ ਤੋਂ ਲੈ ਕੇ ਗੜੀਆਂ ਧੋਗੜਾਂ ਤੱਕ ਆ ਇਹ ਪਿਛਲੇ ਦਾ ਸਾਨੂੰ ਇੱਕ ਥੋੜੇ ਜਿਹਾ ਟੋਟੇ ਦਾ ਦੱਸ ਦਿੰਦੇ ਆ ਜੀ ਉਹ ਬਣ ਗਿਆ ਡੀਸੀ ਸਾਹਿਬ ਨਾਲ ਵੀ ਹੁਣ ਗੱਲ ਹੋਈ ਸੀ ਉਹ ਕਹਿੰਦੇ ਵੀ ਅਸੀਂ ਸਵੇਰੇ ਕੰਮ ਸ਼ੁਰੂ ਕਰਾ ਦਨੇ ਆ ਪਰ ਉਹ ਟੋਟਾ ਕਿੰਨਾ ਸੀ ਸਿਰਫ 1.7 ਕਿਲੋਮੀਟਰ ਦਾ ਜਿਹੜਾ ਸਾਡਾ ਮੱਤੇਵਾੜੇ ਤੋਂ ਲੈ ਕੇ ਗੜੀਆਂ ਤੋਗੜਾਂ ਤੱਕ ਟੋਟਾ ਆ ਉਹ ਹੈਗਾ 4 ਕਿਲੋਮੀਟਰ ਸਾਨੂੰ ਪੈਂਦਾ ਜਿੱਥੇ ਕਿ ਸਾਡੇ ਤਕਰੀਬਨ ਉਹਦੇ ਵਿੱਚ 9 ਪਿੰਡ ਪੈਂਦੇ ਨੇ ਉਸ ਏਰੀਆ ਦੇ ਵਿੱਚ 9 ਪਿੰਡ ਨੇ ਸਾਡੇ ਪਰ ਉਹ ਸਾਡੀ ਹਰ ਕਬਾਰ ਗੱਲ ਅਨਗੋਲੀ ਕੀਤੀ ਜਾਂਦੀ ਆ ਸਰਕਾਰ ਨੂੰ ਅਸੀਂ ਬਹੁਤ ਵਾਰ ਕਿਹਾ ਆ ਵੀ ਇਹ ਬੱਚਿਆਂ ਦਾ ਜਿਹੜਾ ਫਿਊਚਰ ਆ ਉੱਥੇ ਸਾਡਾ ਖਰਾਬ ਹੁੰਦਾ ਜਾ ਰਿਹਾ ਆ ਬਹੁਤ ਜ਼ਿਆਦਾ ਸੜਕ ਦਾ ਇੰਨਾ ਕੁ ਮੰਦਾ ਹਾਲ ਆ ਕਿ ਉੱਥੇ ਸਾਡੇ ਸਕੂਲ ਵਾਲੀ ਵੀ ਬੈਂ ਕੋਈ ਨਹੀਂ ਪਹੁੰਚਦੀ ਜਦੋਂ ਹੁਣਾ ਮੋਰੇ ਪਰਸਾਂਤਾ ਦਾ ਮਹੀਨਾ ਆਣਾ ਆ ਸਾਨੂੰ ਬੱਚੇ ਛੱਡਣ ਦੀ ਵਾਅਦਾਈ ਸਾਨੂੰ ਤਾਂ ਆਪਣਾ ਜਿਹੜਾ ਕੋਈ ਮੜਾ ਮੋਟਾ ਸਮਾਨ ਆ ਉਧਰ ਸਾਡੇ ਨਾਲ ਸੱਤ ਲੋਜ ਦਾ ਬੰਨ ਪੈਂਦਾ ਆ ਜਦੋਂ ਸੱਤ ਲੋਜ ਦਾ ਸਾਡਾ ਬੰਨ ਪੈਂਦਾ ਸੱਤ ਲੋਜ ਪਾਣੀ ਦਾ ਭਰਦਾ ਆ ਉੱਥੇ ਸਾਨੂੰ ਇੰਨੀ ਕੁ ਮੁਸ਼ਕਲਾਂ ਨਹੀਂ ਆਇਆ ਵੀ ਸਾਡਾ ਪਿੰਡ ਦਾ ਸਮਾਨ ਸਾਨੂੰ ਡੀਸੀ ਸਾਹਿਬ ਪਿੰਡਾਂ ਚ ਅਲਾਸਮੈਂਟਾਂ ਦਾ ਕਰਾ ਦਿੰਦੇ ਆ ਵੀ ਤੁਸੀਂ ਆਪਣਾ ਆਪਣਾ ਸਮਾਨ ਲੈ ਕੇ ਬਾਹਰ ਚੱਲ ਜਿਓ ਪਰ ਉਹ ਤੋਂ ਮੋਰੇ ਸਾਡੇ ਇੱਕ ਦਰਿਆ ਮੱਤੇ ਬੜੇ ਜੰਗਲ ਦੇ ਵਿੱਚ ਬਣਿਆ ਹੁੰਦਾ ਵਾ ਪਹਿਲਾਂ ਪਿਛਲਾ ਦਰਿਆ ਦਾ ਟੁੱਟਣਾ ਹੁੰਦਾ ਮੋਰੇ ਸਾਡੇ ਖੜਾ ਹੁੰਦਾ ਵੀ ਅੱਗੇ ਇਹਦੇ ਵਿੱਚ ਡੁੱਬੋ ਉੱਥੇ ਸਾਨੂੰ ਸਿਰਫ ਅਸੀਂ ਡੀਸੀ ਸਾਹਿਬ ਨੂੰ ਬਹੁਤ ਵਾਰੀ ਇਹਦੇ ਤੇ ਤਾਬਨੀ ਪੱਤਰ ਵੀ ਦੇ ਚੁੱਕੇ ਹਾਂ ਪਰ ਹੁਣ ਸਾਡਾ ਇੱਕੋ ਇੱਕ ਹੋਊਗਾ ਵੀ ਜੇ ਮਤੇਵਾੜੇ ਤੋਂ ਲੈ ਕੇ ਗੜੀਆਂ ਤੋਗੜਾਂ ਤੱਕ ਨਾ ਕੋਈ ਰੋਡ ਦੀ ਸੁਣਵਾਈ ਕੀਤੀ ਗਈ ਅਸੀਂ ਇੱਥੇ ਡੀਸੀ ਦਫ਼ਤਰ ਮੋਰੇ ਪੱਕਾ ਧਰਨਾ ਪੱਕਾ ਮੋਰਚਾ ਲਾ ਦਾਂਗੇ ਸਾਡੇ ਪ੍ਰਧਾਨ ਅਰਵਿੰਦਰ ਸਿੰਘ ਜੀ ਹੈਪੀ ਇਹ ਰਾਜਪੁਰੇ ਤੋਂ ਨੇ ਸਾਡੀਆਂ ਜਿੰਨੀਆਂ ਵੀ ਟੀਮਾਂ ਜ਼ਿਲ੍ਹੇ ਪੰਜਾਬ ਦੇ ਵਿੱਚ ਨੇ ਸਾਰੀਆਂ ਟੀਮਾਂ ਅਸੀਂ ਉਹਨਾਂ ਚਿਰ ਡੀਸੀ ਸਾਹਿਬ ਤੋਂ ਧਰਨਾ ਨਹੀਂ ਚੱਕਾਂਗੇ ਜਿੰਨਾ ਚਿਰ ਸਾਡਾ ਰੋਡ ਦਾ ਮੱਤੇ ਘਾੜੇ ਤੋਂ ਲੈ ਕੇ ਗੜੀਆਂ ਤੋਗੜਾ ਤੱਕ ਕੋਈ ਮਸਲਾ ਹੱਲ ਨਹੀਂ ਹੋ ਜਾਂਦਾ ਕੀ ਆਸ਼ੋ ਡੀਸੀ ਸਾਹਿਬ ਕੋਲ ਪਾਵਰ ਆ ਹੁਣ ਵੀ ਡੀਸੀ ਸਾਹਿਬ ਜੇ ਕਹਿਣਗਾ ਨਾ ਡੀਸੀ ਸਾਹਿਬ ਕਰਵਾ ਸਕਦੇ ਉਹਦਾ ਮਸਲਾ ਹੱਲ ਇਹ ਤਾਂ ਸਿਰਫ ਇੱਕ ਦੇਖਾਂਗੇ ਵੀ 6 ਤਰੀਕ ਨੂੰ ਕੀ ਹੁੰਦਾ ਪਰ ਉਦੋਂ ਪਹਿਲਾਂ ਮੀਟਿੰਗਾਂ ਬਹੁਤ ਵਾਰੀ ਹੋ ਚੁੱਕੀਆਂ ਆ ਪਰ ਉਹਦਾ ਕੋਈ ਅਸਰ ਨਹੀਂ ਪਿਆ ਹੈਗਾ ਮੈਂ ਅਮਰਿੰਦਰ ਸਿੰਘ ਹੈਪੀ ਸੂਬਾ ਪ੍ਰਧਾਨ ਭਾਰਤੀ ਕਿਸਾਨੀ ਉਹਨੇ ਛਡੋਣੀ ਜੀ ਅੱਜ ਅਸੀਂ ਰਾਹਾਂ ਰੋਡ ਕਰਕੇ ਆਏ ਹੋਏ ਆ ਵੈਸੇ ਤਾਂ ਅੰਦਰ ਆਪਣੇ ਜਿਹੜੇ 24000 ਏਕੜਾਂ ਵਾਲੀ ਜ਼ਮੀਨ ਹੈ ਉਹਦੇ ਕਰਕੇ ਵੀ ਕਿਸਾਨ ਆਏ ਹੋਏ ਸੀਗੇ ਪਰ ਜਿਹੜਾ ਸਾਡਾ ਮੁੱਦਾ ਸੀਗਾ ਸਾਡੀ ਯੂਨੀਅਨ ਦੇ ਪ੍ਰਧਾਨ ਹਰਦੇਵ ਸਿੰਘ ਢੇਲੀ ਸਾਹਿਬ ਇਹਨਾਂ ਦੇ ਜਿਹੜੇ ਪਿੰਡ ਪੈਨੇ ਉਧਰ ਏਰੀਆ ਦੇ ਵਿੱਚ ਮੇਰੇ ਕੋਲ 100-150 ਪਿੰਡ ਹੈਗਾ ਉੱਤੇ ਰਾਹਾਂ ਰੋਡ ਦੇ ਮੱਥੇ ਵਾਲੇ ਦਾ ਜਿਹੜੇ ਜੰਗਲ ਦੇ ਵਿੱਚ ਰੋਡ ਬਣਨਾ ਉਹਦੇ ਵਿੱਚ ਅੜਚਣ ਆਈ ਹੋਈਆਂ ਪਤਾ ਨਹੀਂ ਕਿਸ ਕਾਰਨ ਬੰਦ ਪਿਆ 5-6 ਸਾਲਾਂ ਤੋਂ ਕੰਮ ਮਦਰ ਰੋਡ ਸੀਰੀ ਨਹੀਂ ਲੱਗਿਆ ਹੋਰ ਸੋਚਦੇ ਵੀ ਬੱਚਿਆਂ ਦਾ ਨਾ ਸਕੂਲ ਜਾ ਸਕਦੇ ਆ ਬੱਚੇ ਨਾ ਪੜਾ ਸਕਦੇ ਆ ਮਾਪੇ ਜਾਣਦੇ ਆ ਸਵੇਰੇ ਜਾਣੇ ਸ਼ਾਮ ਨੂੰ ਵਾਪਸ ਆਣੇ ਬਹੁਤ ਬੁਰਾ ਹਾਲ ਹੁੰਦਾ ਉੱਥੇ ਇਸ ਕਰਕੇ ਅਸੀਂ ਡੀਸੀ ਸਾਹਿਬ ਨੂੰ ਮਿਲਣੇ ਸੀਗੇ ਡੀਸੀ ਸਾਹਿਬ ਨੇ ਸਾਨੂੰ 6 ਤਰੀਕ ਦਾ ਟਾਈਮ ਦਿੱਤਾ ਉੱਥੇ ਸਾਡੇ ਭਾਰਤੀ ਕਿਸਾਨੀਓ ਝੂੜੀ ਦੇ ਸਾਹਿਬ ਪਹੁੰਚਣਗੇ ਉਸ ਦਿਨ ਅਸੀਂ ਇੱਥੇ ਮੀਟਿੰਗ ਰੱਖੀ ਹੋਈ ਹੈ ਡੀਸੀ ਸਾਹਿਬ ਨਾਲ ਫਿਰ ਰੋਡ ਦੇ ਬਾਰੇ ਡਿਸਕਸ ਕਰਾਂਗੇ ਵੀ ਰੋਡ ਜੇ ਤਾਂ ਚੱਲਦਾ ਰਿਹਾ ਫਿਰ ਤਾਂ ਮੀਟਿੰਗ ਦੇ ਵਿੱਚ ਹੱਲ ਹੋ ਜਾਊਗਾ ਯਾਨੀ ਅਸੀਂ ਅੰਦੋਲਨ ਲੜਾਂਗੇ ਕਹਿੰਦਾ ਵੀ ਕਰਨੇ ਲੱਗਦੇ ਰਹੇ ਉੱਥੇ ਬਿਲਕੁਲ ਤਰਨੇ ਲੱਗਦੇ ਤਰਨੇ ਪਹਿਲਾਂ ਲਾਇਸੀ ਜਥੇਬੰਦੀਆਂ ਨੇ ਉਸ ਗੱਲਾਂ ਹੁੰਦੀਆਂ ਵੀ ਕੋਈ ਲੀਡਰ ਕਿਹੜੀ ਲੜਾਈ ਲੜਦਾ ਸਾਡਾ ਪਰ ਲੀਡਰ ਕਿਹੇ ਜਾ ਵੀ ਜਾਂ ਤਾਂ ਫਿਰ ਤਰਨਾ ਲਾਉਣਾ ਜਾਂ ਲਾਉ ਪੇ ਲੜਾਈ ਆਰ ਪਾਰ ਕੀ ਕਰੇ ਇਹ ਚਾਹੀਦੀ ਲੜਾਈ ਲੜਨੀ ਜਿਹੜੇ ਸਾਡੇ ਭਰਾ ਨੇ ਇਲਾਕੇ ਦੇ ਬੰਦੇ ਆ ਪਿੰਡ ਦੇ ਲੋਕ ਆ ਉਹ ਲੜਾਈ ਲੜਨਗੇ ਅਸੀਂ ਉਹਨਾਂ ਦੀ ਰਾਇਮ ਰਹੀ ਵਿੱਚ ਨਾਲ ਰਹਿਾਂਗੇ